ਜੀ ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਮੁੰਡੇ ਨਹਾ ਧੋ ਕੇ ਚੱਲੇ ਆਗੇ ਬਰਸੀ ਤੇ, ਬਾਬਾ ਜੀ ਦੀ ਬਰਸੀ ਅੱਜ। ਦੱਸੋ ਜੀ ਕਿਹੜੇ ਬਾਬਾ ਜੀ ਦੀ ਬਰਸੀ ਅੱਜ?
ਸੰਤੋਖ ਸਿੰਘ ਜੀ ਤੇ ਦਰਸ਼ਨ ਸਿੰਘ ਜੀ ਦੀ ਬਰਸੀ ਹੈ ਜੀ ਅੱਜ। ਅਸੀਂ ਹੁਣ ਗੁਰਦੁਆਰੇ ਚੱਲੇ ਹਾਂ ਜੀ।
ਹੁਣ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ। ਇਕੱਠ ਬਹੁਤ ਆ ਜੀ, ਦਿਖਾਉਣਾ ਤੁਹਾਨੂੰ, ਦਰਸ਼ਨ ਕਰਾਉਣੇ ਆ।
ਬਲੌਗਰ ਵੀ ਆ ਚੁੱਕੇ ਨੇ ਗੁਰਦੁਆਰੇ ਚ।
ਇਕੱਠ ਵਾਲਾ ਓਏ, ਦੇਖੋ ਸੰਗਤ ਜੀ,
ਸਾਰੇ ਜਗ੍ਹਾ ਵੇਖ ਲਓ ਬਲੌਗਰ।
ਇਕੱਠ ਵਾਲਾ, ਬਾਹਲੀ ਸੰਗਤ ਪਹੁੰਚੀ ਆ, ਬਾਹਲੀ ਜ਼ਿਆਦੇ, ਸਾਰਾ ਭਰਿਆ ਪਿਆ।
ਦਸ ਵੱਜ ਕੇ ਪੰਤਾਲੀ ਮਿੰਟ ਤੱਕ ਪੌਣੇ ਘੰਟੇ ਵਾਸਤੇ ਆਪ ਸੰਗਤਾਂ ਨੂੰ ਪਾਵਨ ਗੁਰਬਾਣੀ ਦੇ ਕਥਾ ਕੀਰਤਨ ਨਿਹਾਲ ਕੀਤਾ ਜਾਏਗਾ। ਦਸ ਵੱਜ ਕੇ ਪੰਤਾਲੀ ਮਿੰਟ ਤੱਕ ਸੰਤ ਬਾਬਾ।
ਲਓ ਜੀ ਮੱਥਾ ਟੇਕ ਲਿਆ। ਭੀੜ ਬਹੁਤ ਸੀ, ਬਲੌਗ ਬਣਿਆ ਨਹੀਂ ਹੈਗਾ ਅੰਦਰੋਂ, ਥੋੜਾ ਥੋੜਾ ਹੀ ਬਣਾਇਆ। ਤੇ ਹੁਣ ਮੁੰਡੇ ਚੱਲੇ ਲੰਗਰ ਵੱਲ, ਸੇਵਾ ਕਰਾਵਾਂਗੇ ਨਾਲੇ ਥੋੜੀ ਜਿੰਨੀ ਕੁ ਹੋਈ, ਹਨਾ ਜੀ। ਫੇਰ ਮਿਲਦੇ ਆ ਹੁਣ ਤੁਹਾਨੂੰ। ਇੱਧਰ ਕਹਿੰਦੇ ਅਕੈਡਮੀ ਵਾਲੇ ਮੁੰਡੇ ਕਹਿੰਦੇ ਸਾਡੀ ਬਲੌਗ ਬਣਾਓ ਭਾਈ, ਹਨਾ ਬਲੌਗ ਬਣਾਓ ਕਹਿੰਦੇ। ਮੁੰਡੇ ਪਹੁੰਚ ਚੁੱਕੇ ਨੇ ਜੀ ਲੰਗਰ ਵਿੱਚ। ਕਿਹੜਾ ਕਹਿੰਦਾ ਸੀ? ਅੱਛਾ, ਆਹ ਮੁੰਡੇ ਦੀ ਫਰਮਾਇਸ਼ ਤੇ ਬਲੌਗ ਚਲਾਇਆ। ਓਕੇ ਜਮਾ, ਓਕੇ ਆ, ਓਕੇ ਜੀ। ਪ੍ਰਿੰਸ ਪ੍ਰਿੰਸ ਮੱਝਾਂ ਨੂੰ ਕੱਖ ਪਾਇਆ ਵੀ
ਘਰੇ ਨਹੀਂ ਰੱਖਿਆ ਹੋਏ, ਘਰੇ ਨੀ ਰੱਖਿਆ।
ਛੁੱਟੀ ਨਹੀਂ ਮਰਾਈ ਅੱਜ, ਛੁੱਟੀ ਨਹੀਂ ਮਰਾਈ ਅੱਜ। ਚੱਲ ਕੋਈ ਨਾ, ਰੋਈ ਨਾ, ਹੈਗੇ ਆ ਅਸੀਂ। ਚੱਲੀਏ ਘਰੇ, ਆ ਜਾ ਘਰੇ ਚੱਲੀਏ।
ਆਈਏ ਨਾ ਆਇਆ ਕਿਤਨਾ ਵੜ
ਓਏ ਆ ਜਾ, ਕੱਖ ਵੀ ਪਾਉਣੇ ਨੇ ਤਾਂ ਜਾ ਕੇ। ਖਾਲਾ ਖਾਲਾ।
ਇਕੱਠ ਦੇਖੋ ਬਾਈ ਕਿੰਨਾ ਇਕੱਠ ਆ ਅੱਜ, ਬਾਈਨਾਂ ਭਰ ਭਰ ਆ ਰਹੀਆਂ ਨੇ ਬੱਚਿਆਂ ਦੀਆਂ, ਬਾਹਲਾ ਇਕੱਠ ਆ।
ਆਈ ਨੂੰ ਦਿਖਾ ਦੇ ਕਾਰ ਨੂੰ ਜਿਹੜੀ ਓਏ।
ਇਕੱਠ ਬਹੁਤ ਆ, ਬਹੁਤ ਇਕੱਠ ਆ, ਬਹੁਤ। ਲਓ ਜੀ ਮੱਥਾ ਟੇਕ ਲਿਆ। ਇਕੱਠ ਬਾਹਲਾ ਸੀ ਅੱਜ, ਬਹੁਤ ਜ਼ਿਆਦਾ ਇਕੱਠ ਸੀਗਾ, ਸੰਗਤ ਬਾਹਲੀ ਬਾਹਲੀ ਦੂਰੋਂ ਦੂਰੋਂ ਸੰਗਤ ਆ ਰਹੀ ਆ।
ਬਹੁਤ ਕਾਫੀ ਸੰਗਤ ਸੀ।
ਹੁਣ ਆਪਾਂ ਚੱਲੇ ਆ ਜੀ ਘਰੇ, ਘਰੇ ਜਾ ਕੇ ਰੈਸਟ ਕਰਦੇ ਆ, ਫੇਰ ਆਪਾਂ ਜਾਣਾਗਾ ਜਿੰਮ 'ਚ, ਫੇਰ ਤੁਹਾਨੂੰ ਜਿੰਮ 'ਚ ਮਿਲਦੇ ਆ।
ਤਿੰਨ ਵਜੇ
ਫਿਰ ਹੁਣ ਮੁੰਡੇ ਕਰਦੇ ਆ ਰੈਸਟ ਘਰ ਜਾ ਕੇ, ਹਨਾ ਜੀ? ਯੈਸ, ਫਿਰ ਮਿਲਦੇ ਆ ਤੁਹਾਨੂੰ। ਹੁਣ ਅੱਜ ਕਹਿੰਦੇ ਗੈਸਟ ਆ ਗਏ, ਮਾਮਾ ਜੀ ਆ ਗਏ ਜੀ। ਮੀਂਹ ਪੂਰਾ ਫੁੱਲ ਪੈ ਗਿਆ, ਮਾਮਾ ਜੀ ਨੇ ਠੰਡ ਕਰਾਤੀ ਅੱਜ। ਤੇ ਹੁਣ ਚੱਲੇ ਆ ਬਾਜ਼ਾਰ 'ਚ ਖਾਣ ਪੀਣ, ਮਿਲਦੇ ਆ ਤੁਹਾਨੂੰ, ਵਿਊ ਦਿਖਾਉਣੇ ਆ ਬਾਜ਼ਾਰ ਦਾ। ਮੁੰਡੇ ਪਹੁੰਚ ਚੁੱਕੇ ਨੇ ਚੀਜ਼ੀਆਂ ਖਾਣ। ਹੁਣ ਵੀ ਮੀਂਹ ਆ ਚੁੱਕਿਆ ਦੁਬਾਰੇ ਫੇਰ। ਹੁਣ ਮੁੰਡੇ ਚੱਲੇ ਘਰ ਨੂੰ, ਚੀਜ਼ੀਆਂ ਚੂਜੀਆਂ ਕਰਾ ਲਈਆਂ ਜੀ ਪੈਕ, ਹੁਣ ਚੱਲੇ ਘਰੇ। ਫੇਰ ਮਿਲਦੇ ਆ ਹੁਣ ਤੁਹਾਨੂੰ ਜਾ ਕੇ। ਸੰਗਤ ਜੀ ਇਹ ਹੈ ਪਿਟਬੁਲ, ਪਿਟਬੁਲ ਦਾ ਵੀ ਬਾਪੂ ਹੈਗੀ ਇਹ। ਹੋਰ ਫਿਰ ਮੁੰਡਿਆ, ਹੋਰ ਫਿਰ ਮੁੰਡਿਓ, ਇਹ ਸਾਡੇ ਗੁਰੂ ਜੀ ਕਿਵੇਂ ਲੱਗ ਰਹੇ ਨੇ ਦਿਨ ਸਕੂਲ ਚ?
ਲੰਘ ਜਾਂਦਾ ਬਸ।
ਸਕੂਟਰੀ ਤੇ ਆਂਦਾ ਅੱਜ ਮੁੰਡਾ ਸਕੂਲ ਹੈ ਓਏ, ਸਕੂਟਰੀ ਤੇ ਗਿਆ ਸੀ ਨਾ ਅੱਜ।
ਵਧੀਆ। ਛਿੱਤਰ ਛੁੱਤਰ
ਹੋਰ ਹੁਣ ਮੋਟਰ ਤੇਲ ਮੁੱਕ ਗਿਆ ਯਾਰ।
ਛਿੱਤਰ ਛੁੱਤਰ ਪੈਂਦੇ ਨੇ?
ਹੈ
ਛਿੱਤਰ ਇਹ ਤਾਂ ਝੂਠਾ ਹਨਾ ਸਿਮਰ
ਤੜਕੇ ਦਾ ਮੁੱਕੀ ਖਾ ਕੇ ਹਟਿਆ ਮਾਸਟਰ ਤੋਂ।
ਹੈ ਓਏ।
ਜਾਂ ਸ਼ਰਤ ਚੱਲ ਐ ਲਾ ਲਾ।
ਹੁਣ ਉਹ
ਚੱਲ ਫਿਰ ਮਿਲਦੇ ਆਪਾਂ, ਚੰਗਾ।
ਸਕੂਟਰ ਤੇ ਆਂਦੇ ਨੇ ਮੁੰਡੇ ਸਕੂਲ ਹੈ, ਟੌਰ ਹੀ ਵੱਖਰੀ ਹੁੰਦੀ ਆ ਮੁੰਡੇ ਦੀ ਇਕੱਲੇ ਦੀ।
ਇਹਦਾ ਦਹਿਸ਼ਤ ਦਹਿਸ਼ਤ ਪਾ ਰਿਹਾ, ਲਾਤਾ ਸੀਸਾ ਇੱਕ
ਆਈਆਂ ਬਸ ਲੈ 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 ਲੈ।
ਦੋਨੇ। ਇਹ ਮੈਨੂੰ ਫੜਾ ਯਾਰ, ਆਪਾਂ ਉਹ ਕਰੀਏ ਫੋਟੋ ਖਿੱਚੀ ਇੱਕ ਅੱਧੀ, ਲਿਆ ਫੜ ਕੇ ਇਹਨਾਂ ਨੂੰ। ਹੋਰ ਬਈ, ਹੋਰ ਸਰ ਕਿੱਦਾਂ ਜੀ?
ਖੜ ਜਾ, ਖੜ ਜਾ, ਬਿਜਲੀ ਖਤਮ।
ਉਹ ਬੈਠੇ ਕਬੂਤਰ ਹੁੰਦੇ ਤੇ
ਬਾਜੀ ਤੋਂ ਹੀ ਹੋਈ ਆ।
ਇਹ
ਹੋਰ ਆਏ ਨਾ ਦਿਖਾ, ਅਗਲਾ ਮੰਗ ਲੂਗਾ, ਕਹੂਗਾ ਸਾਡੀ ਹੈ।
ਅੱਛਾ ਜੀ, ਅੱਛਾ।
ਹਾਂ।
ਗੱਭਰੂ ਨੌਜਵਾਨ ਲਾ ਕੇ ਸਪਾਟੇ ਮੈਦਾਨ ਦੇ ਵਿੱਚ ਆ ਚੁੱਕਿਆ ਜੀ।
ਚਲੋ ਆ ਜਾਓ ਜੀ, ਬਹਿ ਜਾਓ।
ਚੱਲੀਏ ਸਰ ਹੁਣ, ਹੱਕ ਦੋ ਜੀ।
ਹੱਕ ਦੋ ਜੀ।
ਮਿੱਤਰੋ ਮੀਂਹ ਬਾਹਲਾ ਪੈ ਚੁੱਕਿਆ ਅੱਜ, ਪੂਲ ਬਣਿਆ, ਸਵੀਮਿੰਗ ਪੂਲ ਬਣਿਆ ਪਿਆ ਅੱਜ।
ਚੀਮੇ ਚਾਹੀ ਲੈ ਕੰਮ ਆ ਬੇ।
ਚੀਮਾ ਚੀਮਾ ਬਸ ਆ ਪਾਣੀ ਦੇ ਸਿਰ ਤੋਂ ਹੀ ਜਾਣਿਆ ਜਾਂਦਾ ਚੀਮੇ ਨੂੰ।
ਹਾਂ, ਪਾਣੀ ਵਾਲਾ ਖੜਦਾ ਉਰੇ, ਕਿਵੇਂ ਮਰਜ਼ੀ ਕਰੀ ਚੱਲਣਾ।
ਚੀਮਾ ਤਾਂ ਜੀ ਡੁੱਬ ਗਿਆ ਅੱਜ, ਅੱਜ ਚੀਮਾ ਡੁੱਬ ਗਿਆ ਜੀ।
ਪਾਣੀ ਖੜੂ ਬਸ ਉਰੇ। ਹਾਂ, ਬਾਰ ਬਾਰ ਐ ਸੋਈ ਵਾਧੂ ਆ।
ਦੇਖ ਸਕਦੇ ਹੋ ਤੁਸੀਂ ਕਿੰਨਾ ਕਠਿਨ ਰਸਤਾ ਸਾਡਾ,
ਹੂੰ ਸੰਘਰਸ਼ ਕਰਕੇ ਜਾਣਾ ਪੈ ਰਿਹਾ ਸਾਨੂੰ।
ਸਾਨੂੰ ਫੋਰਸ ਦੀ ਲੋੜ ਵੀ ਪੈ ਸਕਦੀ ਹੈ ਜੀ।
ਹੂੰ
ਇਹ ਜੀ ਪਹੁੰਚ ਚੁੱਕੇ ਹੈ Glock gym in Glock we trust. ਵਾਹ ਜੀ ਵਾਹ। ਚਲੋ ਮੁੰਡੇ ਫਿਰ ਬਣਾਈਏ ਟਰਸਟ।
ਲਿਖਿਆ ਹੋਇਆ।
ਚਲੋ। ਮੁੰਡਾ ਕਹਿੰਦਾ ਡਾਈਟ ਵੀ ਜ਼ਰੂਰੀ ਹੈ। ਹੈ ਜੀ। ਇੱਧਰ ਤੁਸੀਂ ਬਾਜ਼ਾਰ ਦੇਖ ਸਕਦੇ ਹੋ, ਮੌਸਮ ਪੂਰਾ ਘੈਂਟ ਆ, ਕਣੀਆਂ ਕੁਣੀਆਂ ਪਾ ਗਿਆ, ਮੀਂਹ ਪੂਰਾ ਫੁੱਲ। ਹੁਣ ਚੱਲੇ ਆਪਾਂ ਕਿੱਥੇ ਚੱਲੇ ਜੀ ਹੁਣ ਆਪਾਂ ਸਰ? ਕਿੱਥੇ ਚੱਲੇ ਜੀ ਹੁਣ ਆਪਾਂ? ਪਾਰਕ 'ਚ। ਹੁਣ ਆਪਾਂ ਚੱਲੇ ਪਾਰਕ, ਫਿਰ ਮਿਲਤੇ ਹੈ ਆਪਕੋ। ਲਓ ਜੀ ਲਓ ਜੀ, ਮੁੰਡੇ ਕਹਿੰਦੇ ਪੁੱਗਣ ਲੱਗੇ ਆ। ਮੁੰਡੇ ਭਾਈ ਬਾਂਦਰ ਗਿੱਲੇ ਦਾ ਖਹਿੜਾ ਨਹੀਂ ਛੱਡ ਰਹੇ। ਚਲੋ ਪੁੱਗੋ ਫਿਰ। ਹੋ ਗਿਆ ਗੁਰੀ ਸਿੰਘ, ਮੈਂ ਗਿਆ। ਦੇਖੋ ਕੀ ਬਣਦਾ, ਕਿਹੜਾ ਬੱਚਾ ਫਸਦਾ ਹੈ ਜਾਲ ਵਿੱਚ। ਇਹ
ਮੈਂ ਵੀਡੀਓ ਨਹੀਂ।
ਬਈ ਨਾ ਬਈ ਖੇਡਣਾ।
ਨਾ ਬਈ ਖੜ ਜਾ, ਉਹ ਵੀ ਖੇਡੂਗਾ।
ਓਏ
ਇਹ ਨਹੀਂ ਖੇਡਦਾ।
ਉਹ ਜਾ ਪਵੇ ਫਿਰ ਤਾਂ ਮਿਲਦਾ ਹੀ ਆ ਫਿਰ।
ਚਲੋ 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 ਚਲੋ, ਇਹ ਇਹ ਹੋ ਗਿਆ ਕੰਮ, ਹੋ ਗਿਆ ਕੰਮ, ਹੋ ਗਿਆ। ਫੌਜੀ ਸਾਹਿਬ, ਫੌਜੀ ਸਾਹਿਬ,
ਨਾ ਰੇ ਨਾ ਰੇ ਨਾ ਰੇ ਨਾ।
ਕੱਚਾ ਚੌਲਾ ਕਿ ਇਦਾਂ ਹੀ ਹੋਊਗਾ।
ਫੌਜੀ ਸਾਹਿਬ, ਇਹ ਕੀ ਹੋ ਚੱਲਿਆ, ਇਹ ਕੀ ਹੋ ਚੱਲਿਆ,
ਬਾਕੁਸ਼।
ਇਹ ਕੀ ਹੋ ਚੱਲਿਆ? ਚਲੋ ਮੁੰਡਿਓ ਕੱਢੋ ਚੱਪਲਾਂ ਕਰਾਂ। ਫੌਜੀ ਸਾਹਿਬ ਬਚੋ।
ਜਿੰਨਾ ਬਚੋ।
ਇੱਕ ਚੱਪਲ ਬਾਰੇ ਮੇਰੇ ਵਾਲੀ ਬਸ। ਕੱਦੂ ਤੂੰ ਪੁੱਗਿਆ ਓਏ? ਫੇਰ ਠੀਕ ਆ। ਓਏ ਚੱਪਲਾਂ ਫੜਾ ਦੇ। ਕਰ ਜੋ ਗੇਮ ਸਟਾਪ ਆ ਓਏ। ਇੱਕ ਮਿੰਟ ਆ ਪੀ।
ਮੇਰੀ ਚੱਪਲ ਦੇ ਦੋ।
ਹੈ
ਚੱਪਲ ਦਾ ਦੇ ਦੇ।
ਡਿਊਟੀ ਬਣਾ ਡਿਊਟੀ ਬਾਬੇ ਜਿਹਦੇ
ਰਿਵਿਊ ਲੈ ਫੌਜੀ ਸਾਹਿਬ ਦੇ। ਸਿਮਰ ਓਏ, ਫੌਜੀ ਸਾਹਿਬ ਦੇ ਰਿਵਿਊ ਲੈ,
ਲੋਕ ਫੈਨ ਨੇ ਆਪਣੇ।
ਸਿਨੇਮੈਟਿਕ ਸ਼ਾਟ ਲਈਏ ਦਾ
ਚੱਪਲ ਮਾਰੀ
ਰਿਵਿਊ ਲੈ।
ਰਿਵਿਊ।
ਤੁਸੀਂ ਦੱਸੋ ਕਿਵੇਂ ਤੁਹਾਨੂੰ ਫੀਲ ਹੋਇਆ?
ਅੱਡੇ ਟਾਉਨ ਮਿੰਦੀ।
ਤੁਸੀਂ ਮਚਾਤੀ ਸ਼ੋਅ ਕਰ ਸਕਦੇ ਹੋ?
ਤੂੰ ਹੀ ਮੱਚਿਆ, ਕੁਛ ਹੋਰ ਨਹੀਂ ਮੱਚਿਆ।
ਸ਼ੋਅ ਕਿਉਂ ਸ਼ੋਅ ਨਹੀਂ ਕਰਨੀ ਤੁਸੀਂ?
ਕੱਲ ਨੂੰ ਕੱਲ ਨੂੰ ਕੁਝ ਹੋਰ ਕਰਦਾ।
ਨਹੀਂ ਕਰਦਾ ਬਈ ਇਹ ਮੋਟਰਸਾਈਕਲ
ਓ
ਛੇਤੀ ਲਿਓ,
ਹੋਰ ਆ ਯਾਰ।
ਪਿੱਛੇ ਰਹੋ, ਹੁਣ ਫੜਿਆ ਜਾਊ ਇੱਕ, ਮੈਨੂੰ ਦਿਖੀ ਜਾਂਦਾ ਕਾਲ।
ਹਰਮਣਾ ਓ
ਪਿੱਛੇ ਰਹੋ, ਪਿੱਛੇ ਰਹੋ, ਪਹਿਲੀ ਨਹੀਂ ਭੱਜਣਾ। ਦੋ ਪਈਆਂ ਨੇ ਭਾਈ, ਭੱਜਣਾ ਨਹੀਂ ਹੈਗਾ। ਇੱਕ ਮਿਲੀ ਪੀਲੀ। ਓਏ ਪੀਲੀ ਗੁਰੀ ਕਦੇ ਖੰਡਾ ਗੁਰੀ ਪੀਲੀ।
ਮਰ ਗਿਆ ਤਾਂ ਸਾਲਾ।
ਉਹ ਫੜਾ ਦੇ ਓਏ ਯਾਰ, ਪੀਲੀ ਦੇ ਯਾਰ।
ਆਏ ਫੇਰ ਪੈਣੀਆਂ ਯਾਰ।
ਓਏ ਨਾ ਬਈ, ਤੈਂ ਆਪ ਅਰੇ ਹਾਂ, ਤੈਂ ਆਪ ਕਿਹਾ ਯਾਰ, ਕਹਿੰਦਾ ਮੈਂ ਭੱਜੂਗਾ, ਇਹ ਗੱਲ ਨਹੀਂ।
ਹਾਂ ਇਡਲੀ।
ਨਿਊ ਪਲੇਅਰ ਕੀ ਐਂਟਰੀ ਹੋ ਚੁੱਕੀ ਹੈ ਮੈਦਾਨ ਕੇ ਵਿੱਚ। ਹੋਰ ਜੀ, ਐਦਾਂ ਜੋੜੋ ਹੱਥ ਦੋਨੇ। ਵਾਹ, ਦਾਈ ਕਹਿੰਦੇ ਆਹ ਮੁੰਡੇ ਦੀ ਹੈ ਤੇਰੀ ਦਾਈਆਂ। ਕਿਵੇਂ, ਸੱਚੇ ਮਨ ਨਾਲ? ਬਸ ਠੀਕ ਆ। ਚੱਪਲਾਂ ਖਾਏਗਾ? ਬਸ ਠੀਕ ਆ। ਤੂੰ ਖਾਣੀਆਂ ਚੱਪਲਾਂ? ਤੁਸੀਂ ਤੁਹਾਡੇ ਤਾਂ ਪੈ ਚੁੱਕੀਆਂ ਨੇ।
ਜੋ ਜੋ ਬ੍ਰਾਂਡ ਦਾ ਆਪਾ।
ਲੋ ਗਾਇਸ, ਖੇਡ ਸਟਾਰਟ ਕਰਦੇ ਹਾਂ ਅਸੀਂ ਹੁਣ। ਮਿੰਦੀਆ ਟਾਵਰ ਥੋੜਾ ਨੀਚੇ ਕਰ ਲੈ ਪੁੱਤ।
ਰੇ ਘੱਟ ਆਉਂਦੀ ਆ।
ਲਾ ਸਪਾਟੇ, ਸਪਾਟੇ ਲਾ।
ਮੋਬਾਈਲ ਕਿੱਥੇ ਲਾਉਂ? ਨਾ ਨਾ, ਮੈਂ ਤਾਂ ਆਉਂਦੇ ਨਹੀਂ ਹੈ।
ਆ ਗਈ ਦੀ ਆ, ਆ ਗਈ ਦੀ।
ਇਹਦਾ ਪੱਟ ਹੀ ਸੀ।
ਲਓ ਵੀ ਮਿੱਤਰੋ,
ਆ ਸਾਡਾ ਅੱਜ ਦਾ ਵਲੌਗ ਹੈ, ਇਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਸੰਗਤ ਜੀ, ਆ ਦੇਖੋ, ਪੈਰ ਨਹੀਂ ਲੱਗ ਰਹੇ ਬੱਚੇ ਦੇ। ਡੱਬੂ ਹੋਣਾ ਬਣਾ ਦੀ, ਬਣਾ ਦੀ, ਤੇਰੀ ਵੀ ਬਣਾ ਦੀ। ਬੱਚਿਆ, ਤੇਰੇ ਪੈਰ ਨਹੀਂ ਲੱਗ ਰਹੇ, ਚਲਾਨ ਕਰਨਾ ਪਊ ਤੇਰਾ ਸਾਨੂੰ। ਓਏ ਇਹਦਾ ਚਲਾਨ ਕਰੀਏ ਇਹਦਾ ਹੈ? ਓਏ ਇਹਦਾ ਚਲਾਨ ਕਰਨਾ ਪਊ,
ਪੈਰ ਤਾਂ ਲੱਗਦੇ ਨਹੀਂ ਓਏ।
ਚਲਾਨ ਬਣਦਾ ਇਹਦਾ।
ਗਿਆਰਾਂ ਸਾਲ ਨਹੀਂ ਹੋਈ ਓਏ।
ਹੈ ਕੀ ਉਮਰ ਹੈ? ਉਮਰ ਕੀ ਹੈ ਤੇਰੀ? ਉਮਰ ਕੀ ਹੈ ਤੇਰੀ?
ਬਾਰਾਂ ਸਾਲ।
ਬਾਲਾਂ ਕਿ ਛਾਲ ਫਿਰ ਚਲਾਨ ਕੱਟਾਂਗੇ ਇਹਦਾ।
ਕਿੱਥੇ ਨੇ?
ਚੱਲ ਜਾਏ ਪੁੱਤ, ਚੌੜ ਕਰਦੇ ਆਂ ਇਸ ਤਾਂ। ਓਏ ਓਏ, ਆ ਗਈ ਦੀ। ਓਏ ਨਾ ਓਏ ਬੱਚਾ, ਓਏ ਓਏ ਯਾਰ, ਏਦਾਂ ਨਾ ਕਰੋ ਯਾਰ। ਜਾ ਵਗ ਜਾ, ਕੱਢਿਆ ਗੇੜਾ। ਗੇੜੇ ਵਾਲੇ ਮਿੱਤਰ ਕਿਸੇ ਕਿਸੇ ਨਹੀਂ ਮਿਲਦੇ ਹੁੰਦੇ ਨੇ। ਕਿਹੜੇ ਪਾਰਟੀ ਕਦੋਂ ਦੇਣੀ ਹੈ ਜੀ? ਬਸ ਠੀਕ ਆ, ਮੁੱਕਰੀ ਨਾ ਕੱਲ ਨੂੰ।
ਉਹ ਪ੍ਰੈਸ ਲਾਈ ਹੋਣਾ।
ਮਿੱਤਰੋ, ਇਹ ਮੁੰਡਾ ਕਹਿੰਦੇ ਲੇਹ ਲਦਾਖ ਵਗ ਗਿਆ ਸੀ ਭਾਈ, ਜਿੱਦਣ ਦਾ ਬਲੌਗ ਪਾਉਣ ਲੱਗਿਆ ਇਹ ਗਾਇਬ ਹੋ ਗਿਆ ਸੀ ਉਦਣ ਦਾ, ਅੱਜ ਮਿਲਿਆ।
ਅੱਜ ਮਿਲਿਆ ਜੀ ਆਪਾਂ ਨੇ ਯਾਰ ਨੂੰ, ਸਨੀ ਨੂੰ।
ਹਾਂ ਹਾਂ, ਤੇ ਇਹ ਕਹਿੰਦਾ ਲੇਹ ਲਦਾਖ ਤੋਂ ਸਪੋਰਟ ਕਰਾ ਕੇ ਆਇਆ ਪੂਰੀ ਕਹਿੰਦਾ।
ਅੱਜ ਚੱਲੇ ਮੱਥਾ ਟੇਕਣ ਵੀਰੇ,
ਤੇ ਹੁਣ ਚੱਲਿਆ ਭਾਈ ਪੀਰਖਾਨੇ ਬਾਬੇ ਦੇ ਲਾਲਾਂ ਵਾਲੇ ਦੇ ਮੱਥਾ ਟੇਕਣ, ਨਾਲੇ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ।
ਟੇਕ ਲਈਏ ਮੱਥਾ, ਫਿਰ ਮਿਲਦੇ ਆ ਬਾਈ।
ਲਓ ਜੀ, ਮੱਥਾ ਟੇਕ ਲਿਆ, ਹੁਣ ਮੁੰਡੇ ਘਰੇ ਚੱਲੇ ਆ ਜੀ।
ਚੱਲੇ ਘਰੇ ਮੁੰਡੇ।
ਹੁਣ ਗੁੱਡ ਨਾਈਟ ਕਰਦੇ ਆ ਤੁਹਾਨੂੰ, ਅਸੀਂ ਕੱਲ ਨੂੰ ਮਿਲਦੇ ਆ ਹੁਣ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੋ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੌਗ। ਵਲੌਗ ਵਧੀਆ ਲੱਗਿਆ ਭਾਈ ਲਾਈਕ ਕਰ ਦਿਓ, ਕਮੈਂਟ ਸ਼ੇਅਰ ਕਰ ਦਿਓ। ਤੇ ਅੱਜ ਦਾ ਵਲੌਗ ਇੱਥੇ ਹੀ, ਮਿਲਦੇ ਆ ਘੈਂਟ ਜਿਹੇ ਵਲੌਗ ਦੇ ਨਾਲ।